ਫਗਵਾੜਾ ਵਿਖੇ ਵਾਲਮੀਕੀ ਸਮਾਜ ਦੇ ਨੇਤਾ ਧਰਮਵੀਰ ਸੇਠੀ ਦੀ ਅਗਵਾਈ ਵਿੱਚ ਵਿਸ਼ੇਸ਼ ਮੀਟਿੰਗ ਦਾ ਆਯੋਜਨ ਹੋਇਆ। ਮੀਟਿੰਗ ਵਿੱਚ ਨਗਰ ਨਿਗਮ ਫਗਵਾੜਾ ਦੇ 134 ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਵਾਉਣ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਧਰਮਵੀਰ ਸੇਠੀ ਵੱਲੋਂ ਕਿਹਾ ਗਿਆ ਕਿ ਸੋਮਵਾਰ ਤੱਕ ਨਗਰ ਨਿਗਮ ਫਗਵਾੜਾ ਸਾਡੀਆਂ ਮੰਗਾਂ ਨੂੰ ਨਹੀਂ ਮੰਨਦੀ ਤਾਂ ਸਾਡੇ ਵੱਲੋਂ ਮੁਕੰਮਲ ਤੌਰ ਤੇ ਹੜਤਾਲ ਕੀਤੀ ਜਾਵੇਗੀ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਹਾਂਜੀ ਪ੍ਰਧਾਨ ਜੀ, ਅੱਜ ਦੀ ਮੀਟਿੰਗ ਦਾ ਕੀ ਏਜੰਡਾ ਵਾ?
ਸਾਥੀਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ। ਅੱਜ ਦੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਆ, ਪਿਛਲੇ ਦਿਨੀ ਜੋ ਸਾਡੇ ਕੱਚੇ ਮੁਲਾਜ਼ਮਾਂ ਦੀ ਜਿਹੜੀ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਗਈ ਸੀਗੀ, ਉਹਦੇ ਸੰਬੰਧ 'ਚ ਅਸੀਂ ਅੱਜ ਪ੍ਰੈਸ ਕਾਨਫਰੰਸ ਕਰਨ ਲੱਗੇ ਆ, ਕਿਉਂਕਿ ਪਿਛਲੇ ਦਿਨੀ ਤਹਿਸੀਲਦਾਰ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਸਾਡੇ ਮੈਡਮ ਕਮਿਸ਼ਨਰ ਸਾਹਿਬ ਨੇ, ਮਾਨ ਸਾਹਿਬ ਨੇ, ਕ੍ਰਿਸ਼ਨ ਲਾਲ ਹੀਰੋ ਜੀ ਨੇ ਸਾਡੇ ਕੋਲ ਇਹਨਾਂ ਨੇ ਹੜਤਾਲ ਚੱਕਰ ਖਤਮ ਕਰਨ ਲਈ ਟਾਈਮ ਲਿਆ ਸੀ 25 ਦਿਨ ਦਾ। ਪਰ ਬੜੇ ਅਫਸੋਸ ਦੀ ਗੱਲ ਆ, 25 ਦਿਨ ਅੱਜ ਇੱਕ ਮਹੀਨਾ 15 ਦਿਨ ਹੋ ਚੱਲੇ ਆ, ਪਰ ਕਿਸੇ ਦਾ ਕੋਈ ਵਧੀਆ ਜਵਾਬ ਨਹੀਂ ਆ ਰਿਹਾ। ਜਿਹਨੂੰ ਅਸੀਂ ਪੁੱਛ ਲੈਂਦੇ ਆ, ਤੁਹਾਡਾ ਕੰਮ ਚੱਲ ਰਿਹਾ ਜੀ, ਤੁਹਾਡਾ ਕੰਮ ਚੱਲ ਰਿਹਾ। ਪਤਾ ਨਹੀਂ ਇਹੋ ਜਿਹਾ ਕਿਹੜਾ ਕੰਮ ਆ ਜਿਹੜੇ 134 ਬੰਦਿਆਂ ਦਾ ਇਹ ਕੰਮ ਨਹੀਂ ਕਰਾ ਸਕਦੇ। ਸਾਡੀ ਸਮਝ ਤੋਂ ਬਾਹਰ ਹੋਈ ਵੀ ਗੱਲ। ਅਸੀਂ ਬੜੇ ਇਹਨਾਂ ਦੇ ਵਾਅਦੇ ਦੇਖ ਲਏ ਆ, ਪਰ ਸਾਨੂੰ ਇਹ ਮਿੱਠੀ ਗੋਲੀ ਦੇ ਕੇ ਤੋਰ ਦਿੰਦੇ ਆ। ਜਿਹਨੂੰ ਕਿਸੇ ਸੁਪਰਡੈਂਟ ਨੂੰ ਪੁੱਛ ਲਓ, ਕਿਸੇ ਕਮਿਸ਼ਨਰ ਨੂੰ ਪੁੱਛ ਲਓ, ਕਿਸੇ ਐਸਸੀ ਨੂੰ ਪੁੱਛ ਲਓ, ਤੁਹਾਡਾ ਕੰਮ ਲਾਈਨ ਤੇ ਆ ਗਿਆ ਜੀ, ਤੁਹਾਡਾ ਕੰਮ ਲਾਈਨ ਤੇ ਆ ਗਿਆ ਜੀ। ਪਰ ਸਾਨੂੰ ਕੋਈ ਆਸ਼ਵਾਸਨ ਨਹੀਂ ਦੇ ਰਿਹਾ ਵੀ ਤੁਹਾਡਾ ਕੰਮ ਅਸੀਂ ਇੱਕ ਦੋ ਦਿਨ ਤੁਹਾਡਾ ਅਸੀਂ ਕੰਮ ਕਰ ਦਿੰਦੇ ਹਾਂ। ਪਿਛਲੇ ਦਿਨੀ ਇਹਨਾਂ ਮੀਟਿੰਗ ਸੱਦੀ ਸੀ ਮੈਡਮ ਕਮਿਸ਼ਨਰ ਨੇ, ਉਹ 'ਚ ਗੁਰਮੇਲ ਜੀ ਸੀ, ਪੰਜ ਸੱਤ ਬੰਦੇ ਮੀਟਿੰਗ ਸੱਦਣ ਲੱਗੀ ਸੀ, ਪਰ ਉਹਦਾ ਵੀ ਕੋਈ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਆਇਆ। ਬੜੇ ਅਫਸੋਸ ਦੀ ਗੱਲ ਆ ਕਿ ਇੱਥੇ ਜਿਹੜੀ ਅਫਸਰਸ਼ਾਹੀ ਆ, ਸਾਡੇ ਮੁਲਾਜ਼ਮ ਸਾਥੀਆਂ ਨੇ ਬਿਲਕੁਲ ਧੱਕਾ ਕਰ ਰਹੀ ਆ। ਅਸੀਂ ਇਹ ਧੱਕਾ ਬਿਲਕੁਲ ਕਤਈ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਚੇਤਾਵਨੀ ਦਿੰਦੇ ਹਾਂ, ਅਗਰ ਸ਼ੁੱਕਰਵਾਰ ਤੱਕ ਜਾਂ ਸੋਮਵਾਰ ਤੱਕ ਸਾਡਾ ਕੰਮ ਨਹੀਂ ਕੀਤਾ ਗਿਆ ਤਾਂ ਫਿਰ ਜਿਹੜੀ ਅਣਮਿੱਥੇ ਸਮੇਂ ਲਈ ਹੜਤਾਲ ਹੋ ਜਾਣੀ ਆ, ਜਿਹਦਾ ਕਿ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਮਾਨ ਸਾਹਿਬ ਜ਼ਿੰਮੇਵਾਰ ਹੋਣਗੇ, ਤਹਿਸੀਲਦਾਰ ਸਾਹਿਬ ਜ਼ਿੰਮੇਵਾਰ ਹੋਣਗੇ, ਐਸਡੀਐਮ ਸਾਹਿਬ ਜ਼ਿੰਮੇਵਾਰ ਹੋਣਗੇ। ਇਹ ਸਾਡੀ ਚੇਤਾਵਨੀ ਆ। ਅਗਰ ਸਾਡਾ 2 ਦਿਨ ਕੰਮ ਨਾ ਕੀਤਾ ਗਿਆ ਤਾਂ ਫਿਰ ਭਾਈ ਅਸੀਂ, ਤੁਹਾਨੂੰ ਪਤਾ ਹੀ ਹੈ, ਫਿਰ ਅੱਗੇ ਤੁਹਾਡਾ ਕਹਿਣਾ ਮੰਨ ਕੇ ਹੜਤਾਲ ਚੱਕ ਲਈ ਸੀ। ਇਸ ਕਰਕੇ ਅਸੀਂ ਜਿਹੜੀ ਹੜਤਾਲ ਸਾਡੀ ਪੂਰਨ ਸਾਡੀ ਹੜਤਾਲ ਹੋ ਜਾਣੀ ਆ ਪੂਰਨ ਰੂਪ ਤੇ। ਅਸੀਂ ਪੱਕੇ ਮੁਲਾਜ਼ਮ ਨੂੰ ਬੇਨਤੀ ਕਰਾਂਗੇ, ਜਿਹੜੇ ਸਾਡੇ ਪੱਕੇ ਮੁਲਾਜ਼ਮ, ਜਿਹੜੇ ਯੂਨੀਅਨ ਸਾਡੇ ਪ੍ਰਧਾਨ ਬਣੇ ਆ ਸਣੀ ਸੇਠੀ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਕਿ ਸਾਡਾ ਸਾਥ ਦੇਣ ਤਾਂ ਕਿ ਜਿਹੜਾ ਕੱਚੇ ਮੁਲਾਜ਼ਮ ਆ ਇਹ ਜਿਹੜੇ ਡੀਸੀ ਰੇਟ ਤੇ ਹੋਣ। ਪਰ ਅਸੀਂ ਡੀਸੀ ਰੇਟ ਦੀ ਮੰਗ ਨਹੀਂ ਕਰਦੇ, ਇਹਨਾਂ ਨੂੰ ਸਿੱਧੇ ਪੱਕੇ ਕੀਤੇ ਜਾਣ ਤਾਂ ਕਿ ਜਿਹੜੇ ਬੰਦੇ 10-10 ਸਾਲ ਤੋਂ ਲੱਗੇ ਹੋਏ, 15-15 ਸਾਲ ਤੋਂ ਲੱਗੇ ਹੋਏ ਆ, ਮਤਲਬ ਸੈਨੀਟੇਸ਼ਨ ਕਮੇਟੀਆਂ ਦੇ ਬੰਦੇ ਲੱਗੇ ਹੋਏ ਆ, ਉਹਨਾਂ ਨਾਲ ਬਿਲਕੁਲ ਧੱਕਾ ਹੋ ਰਿਹਾ। ਅਸੀਂ ਇਹ ਧੱਕਾ ਬਰਦਾਸ਼ਤ ਨਹੀਂ ਕਰਨਾ। ਕਮਿਸ਼ਨਰ ਸਾਹਿਬ ਸਾਡੀ ਬੇਨਤੀ ਆ, ਸਾਡੇ ਤੇ ਹਲਕਾ ਇੰਚਾਰਜ ਨੂੰ ਬੇਨਤੀ ਆ ਕਿ ਅਸੀਂ ਇਹਨੂੰ ਸੋਮਵਾਰ ਤੱਕ ਟਾਈਮ ਦੇ ਦਿੱਤਾ ਵਾ। ਅਗਰ ਕੋਈ ਸਾਡੀ ਸੁਣਵਾਈ ਨਾ ਹੋਈ ਤਾਂ ਮੰਗਲਵਾਰ ਨੂੰ ਅਣਮਿੱਥੇ ਸਮੇਂ ਲਈ ਹੜਤਾਲ ਹੋ ਜਾਣੀ ਆ। ਹੋ ਸਕਦਾ ਸਾਡੇ ਅਸੀਂ ਚੱਕਾ ਜਾਮ ਕਰੀਏ, ਰੋਡ ਜਾਮ ਕਰੀਏ, ਇਹਦੇ ਵਿੱਚ ਜਿਹੜੀ ਮਾੜੀ ਸੱਟੇ ਨਿਕਲਣਗੇ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਜੈ ਵਾਲਮੀਕੀ ਜੀ।